ਮੈਂ ਉਹ ਪਾਪਾ ਜੀ ਦੇ ਸ਼ਬਦਾਂ ਨੂੰ ਰਿਸੀਵ ਕੀਤਾ ਤੇ ਮੇਰਾ ਬੇਟਾ ਤਿੰਨ ਮੈਡਲ ਜਿੱਤ ਕੇ ਆਇਆ ਖੇਡਾਂ ਵਿੱਚੋਂ। ਮੇਰੇ
ਔਰ ਕਿਹੜੀ ਕਲਾਸ ਦੇ ਵਿੱਚ ਹੈ ਬੇਟਾ?
ਫਾਈਵ ਕਲਾਸ 'ਚ।
ਫਿਫਥ ਕਲਾਸ ਦੇ ਅੰਦਰ ਹੈ। ਔਰ ਪਹਿਲਾਂ ਐਦਾਂ ਜਿੱਤ ਪ੍ਰਾਪਤ ਕੀਤੀ ਹੈ ਕਦੇ?
ਹਾਂਜੀ ਹਾਂਜੀ। ਨਹੀਂ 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 ਨਹੀਂ।
ਕਦੇ ਵੀ ਨਹੀਂ ਹੋਇਆ।
ਨਹੀਂ ਸਿਸਟਰ।
ਔਰ ਜਿੱਦਾਂ ਕਿ ਸਾਲ ਦੋ ਹਜ਼ਾਰ ਪੱਚੀ ਦੇ ਅੰਦਰ ਫਾਦਰ ਸਾਹਿਬ ਦੇ ਸ਼ਬਦ ਸੀਗੇ ਸਪੈਸ਼ਲ ਬੱਚਿਆਂ ਦੇ ਲਈ ਕਿ ਤੁਹਾਡੇ ਬੱਚੇ ਸੂਰਜ, ਚੰਦਰਮਾ, ਸਿਤਾਰੇ ਤਰ੍ਹਾਂ ਚਮਕਣਗੇ।
ਹਾਂਜੀ। ਹਾਂਜੀ।
ਉਹ ਚਮਕ ਤੁਹਾਡੇ ਬੱਚਿਆਂ ਦੇ ਅੰਦਰ ਤੁਹਾਨੂੰ ਦਿਖਾਈ ਦੇਗੀ, ਤੁਹਾਡੇ ਬੱਚੇ ਸਟਾਰ ਬਣਨਗੇ ਔਰ ਤੁਹਾਡੇ ਬੱਚੇ ਕਦੇ ਹਾਰਨ ਵਾਲੇ ਨਹੀਂ, ਸਗੋਂ ਜਿੱਤਣ ਵਾਲੇ ਬਣਨਗੇ।
ਹਾਂਜੀ। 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 ਹਾਂਜੀ।
ਔਰ ਪਾਕ ਰੂਹ ਜੀ ਦਾ ਸਵਾਗਤ ਕੀਤਾ ਹੈ ਔਰ ਫਾਦਰ ਸਾਹਿਬ ਜੀ ਦੇ ਬੋਲੇ ਗਏ ਸ਼ਬਦਾਂ ਨੂੰ ਹੀ ਆਪਣੇ ਬੱਚਿਆਂ ਦੇ ਲਈ ਗ੍ਰਹਿਣ ਕਰਦੇ ਰਹੇ ਹੋ।
ਜੀ। ਜੀ। ਜੀ।
ਉਹਨਾਂ ਸ਼ਬਦਾਂ ਨੂੰ ਗ੍ਰਹਿਣ ਕੀਤਾ, ਮੰਨਿਆ ਔਰ ਜਿੱਦਾਂ ਹੀ ਸ਼ਬਦਾਂ ਨੂੰ ਗ੍ਰਹਿਣ ਕੀਤਾ, ਅੱਜ ਬੱਚਾ ਤਿੰਨ ਮੈਡਲ ਜਿੱਤ ਕੇ ਆਇਆ।
ਜੀ। ਜੀ।
ਨਹੀਂ ਤਾਂ ਪਹਿਲਾਂ ਕਦੇ ਵੀ ਏਦਾਂ ਨਹੀਂ ਹੋਇਆ ਕਿ ਤੁਹਾਡਾ ਬੱਚਾ ਕਦੇ ਏਦਾਂ ਜਿੱਤ ਕੇ ਨਹੀਂ ਆਇਆ ਗੇਮਾਂ 'ਚੋਂ।
ਜੀ। ਨਹੀਂ।
ਔਰ ਪਹਿਲੀ ਵਾਰ ਏਦਾਂ ਕਿਉਂ ਹੋਇਆ? ਕਿਉਂਕਿ ਤੁਸੀਂ ਆਂਦੇ ਰਹੇ ਮਖੂ ਮਹਾਸਾਮਰਥ ਭਵਨ ਦੇ ਅੰਦਰ ਔਰ ਪਾਕ ਰੂਹ ਜੀ ਦਾ ਸਵਾਗਤ ਕਰਦੇ ਰਹੇ
ਮੇਰਾ ਬੱਚਾ ਨਾਲ ਵੀ ਨਹੀਂ ਆਉਂਦਾ ਸੀਗਾ, ਸਿਰਫ ਮੈਂ ਲੇ ਹੈਂਡ ਮੰਮਾ ਜੀ ਕੋਲ ਕਰਾਉਂਦੀ ਸੀਗੀ। ਤੇ ਮੇਰੀ ਗਵਾਹੀ ਹੋਰ ਵੀ ਹੈ ਮੈਨੂੰ।
ਕਿ ਜਾਣੀ ਬੱਚਾ ਕਦੇ ਵੀ ਭਵਨ ਦੇ ਵਿੱਚ ਨਹੀਂ ਆਇਆ, ਤੁਸੀਂ ਇਕੱਲੇ ਆਉਂਦੇ ਰਹੇ, ਫਾਦਰ ਸਾਹਿਬ ਦੇ ਸ਼ਬਦਾਂ ਨੂੰ ਮੰਨਦੇ ਰਹੇ ਕਿ ਕੇਵਲ ਪਾਕ ਰੂਹ ਜੀ ਨੇ ਜਿਨ੍ਹਾਂ ਨੇ ਤੁਹਾਨੂੰ ਹਰ ਇੱਕ ਹਿੱਸੇ ਦੇ ਅੰਦਰ ਹੁਣ ਜਿੱਤ ਦਿਵਾਉਣੀ ਹੈ।
ਨਹੀਂ ਸਿਸਟਰ। ਜੀ। ਜੀ। ਆਮੇਨ।
ਔਰ ਜਿੱਦਾਂ ਹੀ ਪਾਕ ਰੂਹ ਜੀ ਦਾ ਸਵਾਗਤ ਕੀਤਾ, ਫਾਦਰ ਸਾਹਿਬ ਦੇ ਸ਼ਬਦਾਂ ਹਦਾਇਤਾਂ ਦੇ ਅੰਦਰ ਬਣੇ ਰਹੇ ਔਰ ਉਹੀ ਜਿੱਤ ਅੱਜ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦੇ ਅੰਦਰ, ਉਹ ਸ਼ਬਦ ਆ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦੇ ਅੰਦਰ ਉਹ ਪੂਰੇ ਹੋਏ ਨੇ।
ਜੀ।
ਔਰ ਅਸੀਂ ਦੇਖ ਸਕਦੇ ਹਾਂ ਮੀਡੀਆ ਦੇ ਅੰਦਰ ਉਹਨਾਂ ਫੋਟੋਜ਼ ਨੂੰ ਕਿ ਕਿੱਦਾਂ ਪਰਮੇਸ਼ਰ ਨੇ ਇਹਨਾਂ ਦੇ ਬੱਚਿਆਂ ਨੂੰ ਸੂਰਜ, ਚੰਦਰਮਾ, ਸਿਤਾਰੇ ਤਰ੍ਹਾਂ ਚਮਕਾਇਆ, ਕਿੱਦਾਂ ਫਾਦਰ ਸਾਹਿਬ ਦੇ ਬੋਲੇ ਗਏ ਸ਼ਬਦ ਇਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਪੂਰੇ ਹੋਏ ਨੇ ਔਰ ਚਮਕ ਇਹਨਾਂ ਦੀ ਬੱਚਿਆਂ ਦੀ ਜ਼ਿੰਦਗੀ ਦੇ ਅੰਦਰ ਆਈ ਹੈ।
ਜੀ। ਜੀ।
ਹਾਂਜੀ,
ਸਿਸਟਰ, ਮੇਰੀ ਗਵਾਹੀਆਂ ਹੋਰ ਵੀ ਕਾਫੀ ਨੇ, ਕਿਉਂਕਿ ਛੇ ਮਹੀਨਿਆਂ ਤੇ ਮੈਂ ਗਵਾਹੀਆਂ ਨਹੀਂ ਦੇ ਸਕੀ। ਮੈਂ ਆਉਂਦੀ ਸੀ, ਗਵਾਹੀ ਲਿਖਵਾਉਂਦੀ ਸੀ, ਪਰ ਮੈਂ ਦੇ ਨਹੀਂ ਪਾਈ ਗਵਾਹੀਆਂ।
ਕਿਉਂਕਿ ਫਾਦਰ ਸਾਹਿਬ ਦੇ ਸ਼ਬਦ ਹੈ ਕਿ ਜਿਹੜੇ ਜਿਹੜੇ ਵੀ ਪਾਕ ਰੂਹ ਜੀ ਦਾ ਸਵਾਗਤ ਕਰਨਗੇ, ਉਹਨਾਂ ਕੋਲੇ ਇੱਕ ਗਵਾਹੀ ਨਹੀਂ ਹੋਏਗੀ, ਸਗੋਂ ਟੋਕਰੇ ਭਰ ਭਰ ਗਵਾਹੀਆਂ ਦੇ ਲੈ ਕੇ ਜਾਣਗੇ।
ਜੀ। ਜੀ। ਜੀ, ਇਹ ਮੇਰੇ ਭਾਬੀ ਜੀ ਨੇ, ਇਹ ਪਹਿਲੀ ਵਾਰ ਚਰਚ ਚ ਆਏ ਸੀਗੇ। ਇਹਨਾਂ ਨੂੰ ਨਾ ਸਿਸਟਰ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਰਹਿੰਦੀ ਸੀਗੀ।
ਹਾਂਜੀ,
ਅਸੀਂ ਕਈ ਡਾਕਟਰ ਕੋਲ ਗਏ, ਨਰਸ ਕੋਲ ਗਏ, ਕੋਈ ਵੀ ਆਰਾਮ ਨਹੀਂ ਆਇਆ। ਬਹੁਤ ਜ਼ਿਆਦਾ ਅਸੀਂ ਮੈਡੀਸਨ ਵੀ ਖਾਧੀਆਂ, ਐਂਡ ਤੇ ਆ ਕੇ ਉਹਨਾਂ ਜਵਾਬ ਦੇਤਾ। ਉਹ ਕਹਿੰਦੇ ਆਪਰੇਟ ਹੋਵੇਗਾ, ਬੱਚੇਦਾਨੀ ਨੂੰ ਆਪਰੇਟ ਕਰਨਾ ਪਵੇਗਾ।
ਔਰ ਕਿੰਨੇ ਸਮੇਂ ਤੋਂ ਬਲੀਡਿੰਗ ਹੋ ਰਹੀ ਸੀ ਇਹਨਾਂ ਦੇ?
ਤਿੰਨ ਚਾਰ ਸਾਲ ਤੋਂ ਹੋ ਰਹੀ ਸੀਗੀ ਤੇ ਮੈਡੀਸਨ ਵੀ ਕਾਫੀ ਲੈਂਦੇ ਸੀਗੇ।
ਤੇ ਸਕੈਨਾਂ ਵਗੈਰਾ ਨਹੀਂ ਕਰਵਾਈਆਂ?
ਜੀ, ਕਰਵਾਈਆਂ ਸੀਗੇ ਤੇ ਉਹਦੇ ਚ ਸਕਿਨ ਵਧੀ ਆਈ ਸੀਗੀ ਅਹ, ਬੱਚੇਦਾਨੀ ਦੀ।
ਕਿ ਬੱਚੇਦਾਨੀ ਦਾ ਮਾਸ ਜ਼ਿਆਦਾ ਵਧਿਆ ਹੋਇਆ ਹੈ, ਜਿਸ ਦੇ ਕਰਕੇ ਲਗਾਤਾਰ ਹੀ ਉਹ ਬਲੀਡਿੰਗ ਹੋ ਰਹੀ ਸੀਗੀ।
ਜੀ ਜੀ ਜੀ। ਜੀ।
ਬਹੁਤ ਸਾਰੀਆਂ ਦਵਾਈਆਂ ਲਈਆਂ, ਇਲਾਜ ਕਰਵਾਇਆ, ਸਭ ਕੁਝ ਕਰਵਾ ਕੇ ਦੇਖ ਲਿਆ, ਪਰ ਬਲੀਡਿੰਗ ਹੋਣੀ ਬੰਦ ਨਹੀਂ ਹੋਈ।
ਜੀ। ਨਹੀਂ। ਤੇ ਤੇ ਮੇਰੇ ਪਾਪਾ ਜੀ ਤੇ ਮੇਰੇ ਬ੍ਰਦਰ ਜੀ ਗ੍ਰੰਥੀ ਨੇ, ਤੇ ਮੈਂ ਡਰਦੀ ਡਰਦੀ ਮੈਂ ਕਹਿੰਦੀ ਨਹੀਂ ਸੀ ਤੁਸੀਂ ਮਖੂ ਭਵਨ 'ਚ ਚੱਲੋ।
ਹਾਂਜੀ,
ਫਿਰ ਇੱਕ ਦਿਨ ਮੈਂ ਭਾਬੀ ਜੀ ਨੂੰ ਬੋਲਿਆ, ਭਾਬੀ ਜੀ ਤੁਸੀਂ ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਮਖੂ ਭਵਨ 'ਚ ਚੱਲੋ, ਸਭ ਕੁਝ ਸਹੀ ਹੋਵੇ ਜਾਵੇਗਾ।
ਪਹਿਲੇ ਸੰਡੇ ਆਏ ਸੀਗੇ ਤੇ ਇਹਨਾਂ ਨੂੰ ਉਹ ਬਿਮਾਰੀ ਤੋਂ ਛੁਟਕਾਰਾ ਮਿਲ ਗਿਆ ਜੋ ਡਾਕਟਰ ਕਹਿੰਦੇ ਸੀਗੇ ਆਪਰੇਸ਼ਨ ਹੋਵੇਗਾ।
ਕਿ ਡਾਕਟਰਾਂ ਨੇ ਕਿਹਾ ਸੀਗਾ ਕਿ ਆਪਰੇਸ਼ਨ ਕਰਕੇ ਬੱਚੇਦਾਨੀ ਬਾਹਰ ਕੱਢਣੀ ਪਏਗੀ।
ਹਾਂਜੀ ਹਾਂਜੀ।
ਔਰ ਆਪਰੇਸ਼ਨ ਹੀ ਇਸ ਦਾ ਹੱਲ ਸੀਗਾ, ਕਿਉਂਕਿ ਮਾਸ ਵਧਿਆ ਹੋਇਆ ਸੀ, ਬਲੀਡਿੰਗ ਲਗਾਤਾਰ ਹੀ ਤਿੰਨ ਚਾਰ ਸਾਲ ਤੋਂ ਜ਼ਿਆਦਾ ਹੋ ਰਹੀ ਸੀ, ਜਿਸ ਦੇ ਕਰਕੇ ਇਹਨਾਂ ਦੀ ਸਿਹਤ ਵੀ ਕਮਜ਼ੋਰ ਹੋਣੀ ਪਹਿਲਾਂ ਸ਼ੁਰੂ ਹੋ ਗਈ ਔਰ ਬਹੁਤ ਜ਼ਿਆਦਾ ਵੀਕ ਰਹਿੰਦੇ ਸੀਗੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਦਵਾਈਆਂ ਖਾਣ ਦੇ ਬਾਵਜੂਦ ਕੋਈ ਫਰਕ ਨਹੀਂ ਪਿਆ। ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਕਿ ਆਖਰੀ ਆਪਰੇਸ਼ਨ ਹੀ ਹੈ।
ਹਾਂਜੀ। ਹਾਂਜੀ, ਸਾਡਾ ਕੋਈ ਵੀ, ਕਿਉਂਕਿ ਮੇਰਾ ਪਾਪਾ ਵੀ ਸਰਦਾਰ ਨੇ, ਬ੍ਰਦਰ ਵੀ, ਸਾਡਾ ਕੋਈ ਕ੍ਰਿਸਚਨ ਨਹੀਂ, ਕੋਈ ਮੰਨਦੇ ਹੀ ਨਹੀਂ ਸੀ, ਨਾ ਹੀ ਕਿਤੇ ਜਾਂਦੇ ਸੀ ਨਾ ਆਉਂਦੇ ਸੀਗੇ। ਮਤਲਬ ਜਿਵੇਂ ਕਿ ਇੱਕ ਤਰ੍ਹਾਂ ਮਜ਼ਾਕ ਤਰ੍ਹਾਂ ਮਜ਼ਾਕ ਹੀ ਕਹਿ ਲਓ। ਜਦੋਂ ਮੈਂ ਭਾਬੀ ਜੀ ਨੂੰ ਇੱਥੇ ਲੈ ਕੇ ਆਈ ਨਾ, ਸਾਰੇ ਹੁਣ ਮੇਰੇ ਬ੍ਰਦਰ ਖੁਦ ਮੇਰੀ ਭਾਬੀ ਨੂੰ ਕਹਿੰਦਾ ਤੁਸੀਂ ਚਰਚ ਜਾਓ, ਖੁਦ ਮ- ਗ੍ਰੰਥੀ ਹੈ ਖੁਦ ਤੇ ਖੁਦ ਮਹਾਭਿਸ਼ੇਕ ਆਇਲ ਲਾ ਕੇ ਜਿੱਥੇ ਵੀ ਜਾਣਾ ਉਹ ਕੰਮ ਉੱਥੇ ਹੀ ਜਾਂਦਾ, ਮਹਾਭਿਸ਼ੇਕ ਆਇਲ ਲਗਾ ਕੇ ਜਾਂਦਾ ਹੈ।
ਨਹੀਂ ਤਾਂ ਪਹਿਲੇ ਵਿਸ਼ਵਾਸ ਨਹੀਂ ਸੀ ਕਰਦੇ ਔਰ ਤੁਸੀਂ ਡਰਦੇ ਸੀਗੇ ਇਹਨਾਂ ਨੂੰ ਦੱਸਣ ਤੋਂ, ਕਿਉਂਕਿ ਉਹ ਪ੍ਰਭੂ 'ਚ ਨਹੀਂ ਗਏ, ਔਰ ਤੁਸੀਂ ਇੱਥੇ ਲੈ ਕੇ ਆਉਣ ਤੋਂ ਵੀ ਡਰਦੇ ਸੀ।
ਨਹੀਂ ਸਿਸਟਰ। ਹਾਂਜੀ। ਹਾਂਜੀ। ਹਾਂਜੀ।
ਪਰ ਜਿੱਦਾਂ ਹੀ ਦੱਸਿਆ ਤੁਸੀਂ ਕਿ ਮਹਾਸਾਮਰ ਦੇ ਵਿੱਚ ਪਰਮੇਸ਼ਰ ਆਪਣੇ ਦਾਸ ਦਾਸੀ ਦੇ ਦੁਆਰਾ ਕਿੰਨੇ ਕਿੰਨੇ ਵੱਡੇ ਚਮਤਕਾਰ ਕਰ ਰਿਹਾ ਹੈ, ਉਹ ਛੁਟਕਾਰੇ ਕਰ ਰਿਹਾ ਹੈ, ਲੋਕਾਂ ਨੂੰ ਜ਼ਿੰਦਗੀਆਂ ਮਿਲ ਰਹੀਆਂ ਨੇ, ਲੋਕ ਬਿਮਾਰੀਆਂ ਤੋਂ ਆਜ਼ਾਦ ਹੋ ਰਹੇ ਨੇ।
ਹਾਂਜੀ।
ਔਰ ਸੇਮ ਇਸੇ ਤਰ੍ਹਾਂ ਤੁਹਾਡੀ ਜ਼ਿੰਦਗੀ ਦੇ ਅੰਦਰ ਵੀ ਹੋਏਗਾ।
ਹਾਂਜੀ।
ਔਰ ਪਰਮੇਸ਼ਰ ਇੰਨੇ ਇੰਨੇ ਵੱਡੇ ਛੁਟਕਾਰੇ ਕਰ ਰਿਹਾ ਹੈ ਆਪਣੇ ਦਾਸ ਦਾਸੀ ਦੇ ਦੁਆਰਾ, ਉਹਨਾਂ ਦੇ ਬੋਲੇ ਗਏ ਸ਼ਬਦਾਂ ਦੇ ਦੁਆਰਾ, ਕਿ ਜਿੱਦਾਂ ਹੀ ਫਾਦਰ ਸਾਹਿਬ ਪਵਿੱਤਰ ਪੁਲਪਟ ਤੋਂ ਬੋਲਦੇ ਨੇ ਕਿ ਰਸੌਲੀਆਂ ਪੱਥਰੀਆਂ ਹੁਣੇ ਗਾਇਬ ਹੋਣ ਦੇ ਲਈ ਜਾ ਰਹੀਆਂ ਨੇ, ਹੁਣੇ ਨਿਕਲਣ ਦੇ ਲਈ ਜਾ ਰਹੀਆਂ ਨੇ, ਔਰ ਸੇਮ ਸ਼ਬਦ ਆਪਣੇ ਪਰਿਵਾਰਾਂ ਦੀਆਂ ਜ਼ਿੰਦਗੀਆਂ ਦੇ ਅੰਦਰ ਪੂਰੇ ਹੁੰਦੇ ਨੇ, ਜਿਹੜੇ ਵੀ ਉਹਨਾਂ ਸ਼ਬਦਾਂ ਨੂੰ ਗ੍ਰਹਿਣ ਕਰਦੇ ਨੇ, ਮੰਨਦੇ ਨੇ ਔਰ ਪਾਕ ਰੂਹ ਜੀ ਦਾ ਸਵਾਗਤ ਕਰਦੇ ਨੇ।
ਹਾਂਜੀ। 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 ਹਾਂਜੀ ਸਿਸਟਰ ਮੇਰਾ
ਔਰ ਜਿੱਦਾਂ ਹੀ ਇਹ ਵੀ ਪਹਿਲੀ ਵਾਰ ਆਏ, ਪਹਿਲੀ ਵਾਰ ਹੀ ਆਏ, ਲੇ ਹੈਂਡ ਪ੍ਰੇਅਰ ਹੋਈ ਹੈ।
ਹਾਂਜੀ। ਜੀ ਸਿਸਟਰ।
ਜਿੱਦਾਂ ਕਿ ਜਿਹੜੇ ਸਾਡੇ ਪਰਿਵਾਰ ਪਹਿਲੀ ਵਾਰ ਆਉਂਦੇ ਨੇ, ਫਾਦਰ ਸਾਰਾ ਉਹਨਾਂ ਨੂੰ ਸਪੈਸ਼ਲ ਮਿਲਿਆ ਜਾਂਦਾ ਹੈ, ਲੇ ਹੈਂਡ ਪ੍ਰੇਅਰ ਹੁੰਦੀ ਆ, ਔਰ ਇਹਨਾਂ ਨੂੰ ਵੀ ਮਿਲਿਆ ਗਿਆ, ਲੇ ਹੈਂਡ ਪ੍ਰੇਅਰ ਹੋਈ, ਮਹਾਅਭਿਸ਼ੇਕ ਆਇਲ ਮਿਲਿਆ।
ਜੀ। ਜੀ। ਜੀ ਸਿਸਟਰ।
ਔਰ ਜਦੋਂ ਆਏ ਨੇ ਔਰ ਪਹਿਲੀ ਵਾਰ ਹੀ ਆਪਣੀ ਜ਼ਿੰਦਗੀ ਦੇ ਅੰਦਰ ਇਹਨਾਂ ਨੇ ਵੱਡਾ ਛੁਟਕਾਰਾ ਲਿਆ।
ਜੀ ਸਿਸਟਰ। ਸਿਸ ਨਹੀਂ ਸਿਸਟਰ, ਬਿਲਕੁਲ।
ਉਸ ਤੋਂ ਬਾਅਦ ਕੋਈ ਬਲੀਡਿੰਗ ਨਹੀਂ ਹੋਈ, ਕੋਈ ਆਪਰੇਸ਼ਨ ਦੀ ਲੋੜ ਪਈ?
ਨੋ ਸਿਸਟਰ, ਲਕੋਰੀਆ ਦੀ ਪ੍ਰੋਬਲਮ ਤੋਂ ਵੀ ਆਜ਼ਾਦ ਹੋ ਚੁੱਕੇ ਨੇ।
ਤੇ ਲਕੋਰੀਆ ਦੀ ਪ੍ਰੋਬਲਮ ਕਿੰਨੇ ਸਮੇਂ ਤੋਂ ਸੀ?
ਉਹ ਵੀ ਅ, ਸਾਲ ਦੋ ਸਾਲ ਤੋਂ ਸੀਗੀ, ਬਲੀਡਿੰਗ ਰੋਕ ਗਈ ਤਾਂ ਲਕੋਰੀਆ ਆਉਣ ਲੱਗ ਗਿਆ, ਉਹਦੇ ਤੋਂ ਵੀ ਹੁਣ ਆਜ਼ਾਦ ਹੋ ਚੁੱਕੇ ਨੇ।
ਕਿ ਜਿੱਦਾਂ ਕਿ ਲਗਾਤਾਰ ਤਿੰਨ ਚਾਰ ਸਾਲ ਤੋਂ ਬਲੀਡਿੰਗ ਹੁੰਦੀ ਸੀਗੀ ਔਰ ਉਹ ਜਿਹੜੀਆਂ ਦਵਾਈਆਂ ਜ਼ਿਆਦਾ ਗਰਮ ਖਾਂਦੇ ਸੀਗੇ ਤਾਂ ਉਸ ਦੇ ਕਰਕੇ ਲਕੋਰੀਏ ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਗਈ।
ਹਾਂਜੀ ਸਿਸਟਰ। ਜੀ ਸਿਸਟਰ।
ਕੱਪੜੇ ਹਮੇਸ਼ਾ ਗਿੱਲੇ ਰਹਿੰਦੇ ਸੀਗੇ, ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ।
ਜੀ ਸਿਸਟਰ।
ਪਰ ਜਿੱਦਾਂ ਹੀ ਆਉਂਦੇ ਰਹੇ ਲਗਾਤਾਰ ਮਖੂ ਮਹਾਸਾਮਰਥ ਭਵਨ ਦੇ ਅੰਦਰ ਪਵਿੱਤਰ ਆਤਮਾ ਜੀ ਦਾ ਸਵਾਗਤ ਕਰਦੇ ਰਹੇ। ਔਰ ਕਿੰਨੇ ਸਮੇਂ ਤੋਂ ਆ ਰਹੇ ਨੇ ਇਹ?
ਹਾਂਜੀ। ਸਿਸਟਰ, ਮੈਂ ਨੌਂ ਮਹੀਨਿਆਂ ਤੋਂ ਆ ਰਹੀ ਹਾਂ, ਇਹ ਛੇ ਮਹੀਨਿਆਂ ਤੋਂ ਆ ਰਹੇ ਨੇ।
ਔਰ ਛੇ ਮਹੀਨੇ ਤੋਂ ਲਗਾਤਾਰ ਹੀ ਆ ਰਹੇ ਨੇ।
ਹਾਂਜੀ ਸਿਸਟਰ।
ਔਰ ਹੁਣ ਇਹ ਇਕੱਲੇ ਹੀ ਨਹੀਂ, ਇਹਨਾਂ ਦਾ ਪਰਿਵਾਰ ਵੀ ਵਿਸ਼ਵਾਸ ਕਰ ਰਿਹਾ ਹੈ।
ਹਾਂਜੀ ਸਿਸਟਰ, ਮੇਰਾ ਬ੍ਰਦਰ ਵੀ ਇੰਨੀ ਡਰਿੰਕ ਕਰਦਾ ਸੀਗਾ ਹੁਣ ਪਰਮੇਸ਼ਵਰ ਦੀ ਕਲੀਸਿਆ ਸਾਹਮਣੇ ਕਾਹਦੀ ਲੁੱਕ, ਬਹੁਤ ਹੀ ਜ਼ਿਆਦਾ ਡਰਿੰਕ ਕਰਦਾ ਸੀਗਾ, ਕਦੇ ਕਿੱਥੋਂ ਚੱਕ ਕੇ ਉਹਨੂੰ ਲਿਆਣਾ, ਕਦੇ ਕਿੱਥੋਂ ਚੱਕ ਕੇ ਲਿਆਣਾ। ਪਰ ਪਰਮੇਸ਼ਵਰ ਨੇ ਇੰਨੀ ਆਸ਼ੀਸ਼ ਦਿੱਤੀ ਹੈ ਨਾ ਕਿ ਸਿਸਟਰ ਉਹ ਡਰਿੰਕ ਦਾਰੂ ਦੇ ਨਸ਼ੇ ਤੋਂ ਵੀ ਦੂਰ ਨੇ, ਬੈਠਦਾ ਵੀ ਨਹੀਂ ਜਿਹੜੇ ਨਸ਼ਾ ਕਰਦੇ ਨੇ। ਇੰਨੀ ਪਰਮੇਸ਼ਵਰ ਨੇ ਆਸ਼ੀਸ਼ ਦਿੱਤੀ ਹੈ।
ਕਿੰਨੇ ਸਮੇਂ ਤੋਂ ਸ਼ਰਾਬ ਦਾ ਨਸ਼ਾ ਕਰਦੇ ਸੀ?
ਸਿਸਟਰ ਦਸ ਸਾਲ ਤੋਂ ਮੇਰਾ ਬ੍ਰਦਰ ਸ਼ਰਾਬ ਪੀਂਦੇ ਸੀਗੇ ਬਹੁਤ ਜ਼ਿਆਦਾ। ਇੱਕ ਹੀ ਬ੍ਰਦਰ ਸੀਗਾ, ਅਸੀਂ ਵੀ ਰੋ ਪੈਂਦੇ ਸੀਗੇ, ਇੱਕ ਬ੍ਰਦਰ ਅਸੀਂ ਕੀ ਕਰਾਂਗੇ, ਕੁਝ ਹੋ ਜਾਵੇਗਾ ਤਾਂ। ਤੇ
ਤੇ ਘਰ ਦੇ ਹਾਲਾਤ ਕਿਵੇਂ ਦੇ ਸੀ?
ਸਿਸਟਰ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਸੀਗੇ ਬਈ ਅਸੀਂ ਸਹੁਰਿਆਂ ਤੋਂ ਨਾ ਪੇਕਿਆਂ ਦੀ ਟੈਨਸ਼ਨ ਸੀਗੀ ਇੰਨੀ ਜ਼ਿਆਦਾ ਵੀ ਕੀ ਕਰਾਂਗੇ, ਸਾਡਾ ਇੱਕ ਬ੍ਰਦਰ ਉਹਨੂੰ ਕੁਝ ਹੋ ਗਿਆ, ਅਸੀਂ ਕਿੰਦੇ ਬੂਹੇ ਤੇ ਆਵਾਂਗੇ। ਪਰ ਪਰਮੇਸ਼ਰ ਨੇ ਉਹਨੂੰ ਨਸ਼ੇ ਤੋਂ ਵੀ ਆਜ਼ਾਦ ਕੀਤਾ, ਦਾਰੂ ਦੇ।
ਕਿਉਂਕਿ ਨਸ਼ਾ ਹੀ ਇੰਨਾ ਜ਼ਿਆਦਾ ਕਰਦੇ ਸੀ, ਕਦੇ ਕਿਤੇ ਡਿੱਗੇ ਪਏ ਹੁੰਦੇ ਸੀ, ਕਦੇ ਕਿਤੇ, ਔਰ ਵੇਖਣ ਵਾਲੇ ਨੂੰ ਇਹੀ ਲੱਗਦਾ ਸੀਗਾ ਕਿ ਇਹਨੇ ਨਹੀਂ ਬਚਣਾ, ਕਿਉਂਕਿ ਸ਼ਰਾਬ ਦੀ ਜਿਹੜੀ ਮਾਤਰਾ ਸੀਗੀ ਉਹ ਬਹੁਤ ਜ਼ਿਆਦਾ ਸੀਗੀ, ਬਹੁਤ ਜ਼ਿਆਦਾ ਪੀਂਦੇ ਰਹੇ ਔਰ ਹਾਲਤ ਵੀ ਘਰ ਦੇ ਜਿਹੜੇ ਹਾਲਾਤ ਸੀਗੇ ਉਹ ਬਹੁਤ ਜ਼ਿਆਦਾ ਖਰਾਬ ਹੋਣੇ ਸ਼ੁਰੂ ਹੋ ਗਏ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ ਸਿਸਟਰ।
ਘਰ ਦੇ ਵਿੱਚ ਲੜਾਈ ਝਗੜਾ ਰਹਿਣਾ ਔਰ ਨਸ਼ੇ ਨੂੰ ਲੈ ਕੇ ਹਮੇਸ਼ਾ ਹੀ ਲੜਾਈ ਝਗੜਾ ਰਹਿੰਦਾ ਸੀ।
ਹਾਂਜੀ। ਹਾਂਜੀ ਸਿਸਟਰ।
ਔਰ ਤੁਸੀਂ ਵੀ ਕਦੇ ਇਹੀ ਸੋਚਦੇ ਕਿ ਸਾਡਾ ਕੱਲਾ ਕੱਲਾ ਭਰਾ ਹੈ, ਅਗਰ ਇਹਨੂੰ ਕੁਝ ਹੋ ਗਿਆ ਤਾਂ ਸਾਡਾ ਕੀ ਬਣੇਗਾ?
ਜੀ ਸਿਸਟਰ। ਜੀ ਸਿਸਟਰ।
ਪਰ ਮਹਾਸਾਮਰ ਦੇ ਅੰਦਰ ਤੁਸੀਂ ਆਉਂਦੇ ਰਹੇ ਔਰ ਪੂਰੇ ਵਿਸ਼ਵਾਸ ਦੇ ਨਾਲ ਫਾਦਰ ਸਾਹਿਬ ਦੇ ਸ਼ਬਦਾਂ ਹਦਾਇਤਾਂ ਦੇ ਅੰਦਰ ਬਣੇ ਰਹੇ।
ਹਾਂਜੀ ਸਿਸਟਰ, ਲਗਾਤਾਰ ਆਉਂਦੇ ਰਹੇ।
ਔਰ ਸਾਲ ਦੋ ਹਜ਼ਾਰ ਪੱਚੀ ਦੇ ਅੰਦਰ ਫਾਦਰ ਸਾਹਿਬ ਦੇ ਸ਼ਬਦ ਸੀਗੇ ਕਿ ਇਹ ਸਾਲ ਗੁਲਾਮੀ ਤੋਂ ਆਜ਼ਾਦੀ ਦਾ ਸਾਲ ਹੈ।
ਜੀ ਸਿਸਟਰ। ਹਾਂਜੀ ਸਿਸਟਰ। ਜੀ ਸਿਸਟਰ।
ਔਰ ਸਾਲ ਦੋ ਹਜ਼ਾਰ ਪੱਚੀ ਦੇ ਅੰਦਰ ਅਗਰ ਤੁਹਾਡੇ ਵਿੱਚੋਂ, ਤੁਹਾਡੇ ਪਰਿਵਾਰ ਦੇ ਅੰਦਰ ਜਾਂ ਤੁਸੀਂ ਅਗਰ ਨਸ਼ੇ ਦੀ ਗੁਲਾਮੀ ਦੇ ਅੰਦਰ ਹੋ ਤਾਂ ਅੱਜ ਗੁਲਾਮੀਆਂ ਤੇ ਟੁੱਟਣ ਦਾ ਦਿਨ ਹੈ, ਗੁਲਾਮੀਆਂ ਤੋਂ ਆਜ਼ਾਦੀ ਦਾ ਦਿਨ ਹੈ।
ਜੀ
ਔਰ ਉਹੀ ਸੇਮ ਆਜ਼ਾਦੀ ਅੱਜ ਤੁਹਾਡੇ ਘਰ ਦੇ ਵਿੱਚ ਵੀ ਹੋਈ ਫਾਦਰ ਸਾਹਿਬ ਦੇ ਸ਼ਬਦਾਂ ਦੇ ਦੁਆਰਾ। ਜੋ ਦਸ ਸਾਲ ਤੋਂ ਤੁਹਾਡੇ ਬ੍ਰਦਰ ਸ਼ਰਾਬ ਦਾ ਨਸ਼ਾ ਕਰਦੇ ਸੀ, ਉਸ ਨਸ਼ੇ ਤੋਂ ਹੁਣ ਪੂਰੀ ਤਰ੍ਹਾਂ ਆਜ਼ਾਦ ਹੋ ਚੁੱਕੇ ਨੇ।
ਹਾਂਜੀ। ਹਾਂਜੀ।
ਨਹੀਂ ਤਾਂ ਪਹਿਲਾਂ ਵਿਸ਼ਵਾਸ ਨਹੀਂ ਸੀ ਕਰਦੇ
ਨਹੀਂ ਸਿਸਟਰ, ਅਸੀਂ ਉਹਨੂੰ ਦਵਾਈਆਂ ਵੀ ਦੇਖ ਲੈ ਦੇਖ ਲਈਆਂ, ਚੋਰੀ ਸਬਜ਼ੀ ਚ ਪਾਉਂਦੇ ਸੀ ਦਵਾਈਆਂ, ਕੋਈ ਅਸਰ ਨਹੀਂ। ਮਟੀਲੀ ਵੀ ਚਕਾ ਕੇ ਵੇਖ ਲਿਆ, ਕੋਈ ਫਰਕ ਨਹੀਂ ਪਿਆ, ਪੈਸੇ ਸਾਡੇ ਬੇਕਾਰ ਗਏ। ਪਰ ਜਦੋਂ ਹੀ ਅਸੀਂ ਇੱਥੇ ਆਉਣਾ ਸ਼ੁਰੂ ਕੀਤਾ, ਸਭ ਸਾਰੇ ਮਸਲੇ ਸਾਡੇ ਇੱਥੇ ਹੱਲ ਹੋ ਗਏ। ਤੇ ਸਿਸਟਰ ਅਸੀਂ ਘਰੇ ਨਾ ਕੱਚੀ ਜਗ੍ਹਾ ਸੀ, ਅਸੀਂ ਪਲੇਟਾਂ ਲਵਾਉਣ ਦਾ ਸੋਚਦੇ ਸੀ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ, ਅਸੀਂ ਪਲੇਟਾਂ ਲਵਾ ਲਈਏ। ਤੇ ਜਦੋਂ ਤੋਂ ਮਹਾਂ ਅਭਿਸ਼ੇਕ ਆਉਣਾ ਸ਼ੁਰੂ ਹੋਏ ਤੇ ਪਲੇਟਾਂ ਵੀ ਅਸੀਂ ਘਰ ਲਵਾ ਲਈਆਂ ਨੇ। ਤੇ ਮੇਰਾ ਬ੍ਰਦਰ ਇੰਨਾ ਖੁਸ਼, ਉਹ ਕਹਿੰਦਾ ਤੁਸੀਂ ਗਵਾਹੀ ਕਿਉਂ ਨਹੀਂ ਦੇ ਕੇ ਆਂਦੇ? ਤੇ ਅਸੀਂ ਇਹ ਵੀ ਅੱਜ ਗਵਾਹੀ, ਮੈਂ ਬ੍ਰਦਰ ਨੂੰ ਕਿਹਾ ਅੱਜ ਤਾਂ ਮੈਂ ਗਵਾਹੀ ਦੇਣੀ ਹੀ ਦੇਣੀ ਹੈ।
ਕਿ ਤੁਹਾਡੇ ਬ੍ਰਦਰ ਕਦੇ ਵੀ ਮਖੂ ਮਹਾਸਮ ਭਵਨ ਦੇ ਵਿੱਚ ਨਹੀਂ ਆਏ ਔਰ ਸੁਣ ਰਹੇ ਆ ਲਗਾਤਾਰ ਉਹਨਾਂ ਵੱਡੇ ਛੁਟਕਾਰਿਆਂ ਨੂੰ, ਉਹਨਾਂ ਗਵਾਹੀਆਂ ਨੂੰ, ਔਰ ਆਪਣੀ ਜ਼ਿੰਦਗੀ ਦੇ ਅੰਦਰ ਵੀ ਪਾ ਰਹੇ ਨੇ, ਕੇਵਲ ਉਹਨਾਂ ਸ਼ਬਦਾਂ ਨੂੰ ਸੁਣ ਕੇ, ਉਹਨਾਂ ਨੂੰ ਦੇਖ ਕੇ।
ਹਾਂਜੀ। ਹਾਂਜੀ। ਹਾਂਜੀ ਸਿਸਟਰ। ਹਾਂਜੀ। ਹਾਂਜੀ।
ਔਰ ਕਦੇ ਭਵਨ ਦੇ ਵਿੱਚ ਨਹੀਂ ਆਏ, ਪਰ ਆਪਣੀ ਜ਼ਿੰਦਗੀ ਦੇ ਅੰਦਰ ਉਹਨਾਂ ਨੇ ਵੱਡੀਆਂ ਵੱਡੀਆਂ ਗਵਾਹੀਆਂ ਨੂੰ ਲੈ ਲਿਆ ਕਿ ਪਹਿਲਾਂ ਦਸ ਸਾਲ ਤੋਂ ਜੋ ਸ਼ਰਾਬ ਦੇ ਨਸ਼ੇ ਦੇ ਅੰਦਰ ਸੀਗੇ, ਕਿ ਜੋ ਬਹੁਤ ਛਡਾਉਣ ਦੀ ਕੋਸ਼ਿਸ਼ ਵੀ ਕੀਤੀ, ਕਿ ਦਵਾਈਆਂ ਵੀ ਲਈਆਂ ਨਸ਼ੇ ਛਡਾਉਣ ਵਾਲੀਆਂ, ਸੈਂਟਰਾਂ ਦੇ ਵਿੱਚ ਵੀ ਚੁਕਵਾਉਂਦੇ ਰਹੇ, ਸਭ ਕੁਝ ਕਰਕੇ ਦੇਖਿਆ, ਸਗੋਂ ਜ਼ਿਆਦਾ ਕਰਦੇ ਸੀ।
ਨਹੀਂ ਸਿਸਟਰ। ਹਾਂਜੀ। ਹਾਂਜੀ ਸਿਸਟਰ। ਹਾਂਜੀ। ਹਾਂਜੀ। ਜੀ ਸਿਸਟਰ, ਹਾਂਜੀ ਸਿਸਟਰ। ਹਾਂਜੀ ਸਿਸਟਰ, ਮੇਰਾ ਪਾਪਾ ਜੀ ਵੀ ਗ੍ਰੰਥੀ ਨੇ, ਉਹ ਵੀ ਹੁਣ ਕਹਿੰਦੇ ਨੇ ਅਸੀਂ ਵੀ ਮਖੂ ਭਵਨ 'ਚ ਜਾਣਾ ਹੈ, ਅਸੀਂ ਵੀ ਵੇਖ ਕੇ ਆਉਣੇ ਆ ਰੱਬ ਦੇ ਦਾਸ ਜੀ ਨੂੰ। ਤੇ ਉਹਨਾਂ ਦਾ ਵੀ ਇੰਨਾ ਵਿਸ਼ਵਾਸ ਹੈ ਸਾਡੇ ਤੇ, ਬੜਿਆਂ ਨੇ ਕੀਤਾ ਕਰਾਇਆ ਸੀਗਾ। ਅੱਜ ਉਹ ਜਿੰਨਾ ਜਿਨ੍ਹਾਂ ਨੇ ਸਾਡੇ ਨਾਲ ਕੀਤਾ, ਉਹਨਾਂ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ। ਸਿਰਫ ਅਸੀਂ ਮਖੂ ਭਵਨ ਚਾਹੀਦਾ, ਅਸੀਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਸੀ, ਪਰ ਜਿੰਨਾ ਵੀ ਸਾਡੇ ਨਾਲ ਕੀਤਾ ਉਹਨਾਂ ਨਾਲ ਹੋ ਰਹੀਆਂ ਨੇ ਸਿਸਟਰ ਜੀ, ਜਿੰਨਾ ਵੀ ਸਾਡਾ ਮਾੜਾ ਕੀਤਾ ਸੀਗਾ।
ਤੇ ਜਿੱਦਾਂ ਤੁਸੀਂ ਆਪਣੀ ਗਵਾਹੀ ਦੇ ਅੰਦਰ ਦੱਸਿਆ ਕਿ ਤੁਹਾਡਾ ਜਿਹੜੀ ਘਰ ਦੀ ਜਗ੍ਹਾ ਸੀਗੀ ਪਹਿਲਾਂ ਨੀਚੋਂ ਕੱਚੀ ਸੀਗੀ, ਤੇ ਪਲੇਟਾਂ ਕਿੰਨੇ ਸਮੇਂ ਤੋਂ ਲਗਵਾਉਣਾ ਚਾਹੁੰਦੇ ਸੀ?
ਹਾਂਜੀ ਸਿਸਟਰ। ਪਲੇਟਾਂ ਅਸੀਂ ਕਾਫੀ ਟਾਈਮ ਤੋਂ ਲਗਾਉਣਾ ਚਾਹੁੰਦੇ ਸਿਸਟਰ, ਬਈ ਇੰਨਾ ਜ਼ਿਆਦਾ ਬਾਰਿਸ਼ ਵੀ ਹੋਣੀ, ਪਾਣੀ ਵੀ ਰੁਕ ਜਾਣਾ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਸੀਗੇ। ਤੇ ਇੱਥੇ ਆਉਣ ਨਾਲ ਹੀ ਸਭ ਆਸ਼ੀਸ਼ ਮਿਲੀਆਂ, ਅਸੀਂ ਰਿਸੀਵ ਕਰਦੇ ਰਹੇ ਵੀ ਤੁਹਾਡੇ ਵੀ ਜਗ੍ਹਾ ਪੱਕੀਆਂ ਹੋਣ ਜਾ ਰਹੀਆਂ ਨੇ। ਭਾਬੀ ਜੀ ਵੀ ਰਿਸੀਵ ਕਰਦੇ ਰਹੇ, ਮੈਂ ਵੀ ਰਿਸੀਵ ਕਰਦੀ ਰਹੀ।
ਕਿ ਜਿਨ੍ਹਾਂ ਦੇ ਘਰ ਨਹੀਂ ਬਣੇ ਹੋਏ ਉਹਨਾਂ ਦੇ ਘਰ ਬਣਨ ਦੇ ਲਈ ਜਾ ਰਹੇ ਨੇ, ਔਰ ਜਿਨ੍ਹਾਂ ਦੇ ਘਰਾਂ ਦੇ ਕੰਮ ਰੁਕੇ ਹੋਏ ਨੇ ਉਹਨਾਂ ਦੇ ਘਰਾਂ ਦੇ ਕੰਮ ਹੋਣ ਦੇ ਲਈ ਜਾ ਰਹੇ ਨੇ।
ਹਾਂਜੀ। ਹਾਂਜੀ ਸਿਸਟਰ।
ਔਰ ਫਾਦਰ ਸਾਹਿਬ ਦੇ ਸ਼ਬਦ ਸੀਗੇ ਇੱਕ ਸਾਲ ਦੋ ਹਜ਼ਾਰ ਪੱਚੀ ਦੇ ਅੰਦਰ ਤੁਹਾਡੇ ਸਭ ਤਰ੍ਹਾਂ ਦੇ ਕੰਮ ਜੋ ਰੁਕੇ ਹੋਏ ਨੇ ਉਹ ਹੋਣ ਦੇ ਲਈ ਜਾ ਰਹੇ ਨੇ, ਤੁਹਾਡੇ ਘਰ ਪੱਕੇ ਬਣਨ ਦੇ ਲਈ ਜਾ ਰਹੇ ਨੇ, ਕੋਠੀਆਂ ਤਿਆਰ ਹੋਣ ਦੇ ਲਈ ਜਾ ਰਹੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਫਾਦਰ ਸਾਹਿਬ ਦੇ ਸ਼ਬਦਾਂ ਨੂੰ ਗ੍ਰਹਿਣ ਕੀਤਾ।
ਹਾਂਜੀ। ਹਾਂਜੀ ਸਿਸਟਰ।
ਪਾਕ ਰੂਹ ਜੀ ਦਾ ਸਵਾਗਤ ਕਰਦੇ ਰਹੇ ਆਪਣੇ ਹਰ ਇੱਕ ਹਿੱਸੇ ਦੇ ਅੰਦਰ। ਪਾਕ ਰੂਹ ਜੀ ਨੂੰ ਬੋਲਦੇ ਰਹੇ ਕਿ ਪਾਕ ਰੂਹ ਜੀ ਅੱਜ ਦਖਲ ਦੇ ਦਿਓ ਮੇਰੇ ਹਰ ਇੱਕ ਹਿੱਸੇ ਦੇ ਅੰਦਰ।
ਜੀ ਸਿਸਟਰ। ਜੀ ਸਿਸਟਰ।
ਔਰ ਜਿੱਦਾਂ ਹੀ ਪਾਕ ਰੂਹ ਜੀ ਦਾ ਸਵਾਗਤ ਕੀਤਾ, ਉਹਨਾਂ ਨੂੰ ਬੁਲਾਇਆ ਆਪਣੇ ਹਰ ਇੱਕ ਹਿੱਸੇ ਦੇ ਅੰਦਰ, ਤਾਂ ਫਾਦਰ ਸਾਹਿਬ ਦੇ ਬੋਲੇ ਗਏ ਸ਼ਬਦ ਤੁਹਾਡੀ ਜ਼ਿੰਦਗੀ ਦੇ ਅੰਦਰ ਪੂਰੇ ਹੋਏ ਨੇ।
ਜੀ ਸਿਸਟਰ। ਜੀ ਸਿਸਟਰ। ਸਿਸਟਰ ਮੇਰੇ
ਔਰ ਅੱਜ ਵੱਡੀਆਂ ਗਵਾਹੀਆਂ ਦੇ ਨਾਲ ਆਏ, ਸਗੋਂ ਇੱਕ ਗਵਾਹੀ ਦੇ ਨਾਲ ਨਹੀਂ, ਬਹੁਤ ਸਾਰੀਆਂ ਗਵਾਹੀਆਂ ਦੇ ਨਾਲ ਆਏ ਹੋ।
ਹਾਂਜੀ। ਹਾਂਜੀ ਸਿਸਟਰ। ਜੀ ਸਿਸਟਰ, ਮੇਰੇ ਨਾ ਚੈਸਟ ਤੇ ਵੀ ਕਾਫੀ ਜ਼ਿਆਦਾ ਪੇਨ ਹੁੰਦੀ ਸੀਗੀ, ਕਾਫੀ ਜ਼ਿਆਦਾ। ਉਹ ਵੀ ਮੈਂ ਕੋਈ ਮੈਡੀਸਨ ਨਹੀਂ ਲਈ, ਕੋਈ ਕੁਛ ਨਹੀਂ, ਸਿਰਫ ਪਾਪਾ ਜੀ ਦੇ ਸ਼ਬਦਾਂ ਨੂੰ ਰਿਸੀਵ ਕਰਦੀ ਰਹੀ। ਉਸ ਦਰਦ ਤੋਂ ਵੀ ਅੱਜ ਆਜ਼ਾਦ ਹਾਂ, ਲਕੋਰੀ ਦੀ ਪ੍ਰੋਬਲਮ ਤੋਂ ਮੈਂ ਆਜ਼ਾਦ ਹਾਂ।
ਕਿੰਨੇ ਸਮੇਂ ਤੋਂ ਚੈਸਟ ਦੇ ਅੰਦਰ ਪੇਨ ਹੋ ਰਹੀ ਸੀ
ਚੈਸਟ ਸਿਸਟਰ ਮੈਨੂੰ ਸਾਲ ਤੋਂ ਬਹੁਤ ਜ਼ਿਆਦਾ ਦਰਦ ਕਰਦੀ, ਨਾ ਮੈਂ ਝਾੜੂ ਪੋਚੇ ਦਾ ਕੰਮ ਕਰ ਸਕਦੀ ਸੀ ਤੇ ਨਾ ਹੀ ਮੈਂ ਭਾਰਾ ਕੋਈ ਸਮਾਨ ਚੱਕ ਲੈਣਾ, ਤੇ ਸਿਸਟਰ ਬਹੁਤ ਹੀ ਜ਼ਿਆਦਾ ਪੇਨ ਹੁੰਦੀ ਸੀ, ਨਾ ਹੀ ਉੱਠਿਆ ਜਾਂਦਾ ਸੀ ਨਾ ਬੈਠਿਆ ਜਾਂਦਾ ਸੀਗਾ।
ਔਰ ਕਿੰਨੇ ਸਮੇਂ ਤੋਂ ਸੀ ਇਹ?
ਸ਼- ਇੱਕ ਸਾਲ ਤੋਂ ਹੋ ਰਹੀ ਸੀ ਸਿਸਟਰ ਮੈਨੂੰ।
ਤੇ ਦਵਾਈਆਂ ਨਹੀਂ ਲਈਆਂ?
ਦਵਾਈਆਂ ਪਹਿਲਾਂ ਤਾਂ ਲੈਂਦੀ ਰਹੀ, ਫਿਰ ਮੈਂ ਗਵਾਈਆਂ ਅ, ਦਵਾਈਆਂ ਲੈਣੀਆਂ ਛੱਡ ਦਿੱਤੀਆਂ ਕਿਉਂਕਿ ਮੈਂ ਭਵਨ ਚ ਆਉਣਾ ਸ਼ੁਰੂ ਕਰ ਦਿੱਤਾ ਨਾ, ਫਿਰ ਮੈਂ ਕੋਈ ਦਵਾਈ ਨਹੀਂ।
ਕਿ ਪਹਿਲਾਂ ਭਵਨ ਨਹੀਂ ਸੀ ਜਦੋਂ ਆਉਂਦੇ ਤਾਂ ਦਵਾਈਆਂ ਵੀ ਲੈ ਕੇ ਦੇਖ ਲਈਆਂ, ਕੋਈ ਫਰਕ ਨਹੀਂ ਪਿਆ, ਪਰ ਜਿੱਦਾਂ ਹੀ ਪਤਾ ਲੱਗਾ ਮਖੂ ਮਹਾਸਾਮਲ ਭਵਨ ਦੇ ਬਾਰੇ, ਫਿਰ ਲਗਾਤਾਰ ਆਉਣਾ ਸ਼ੁਰੂ ਕਰ ਦਿੱਤਾ।
ਹਾਂਜੀ ਹਾਂਜੀ। ਹਾਂਜੀ।
ਔਰ ਜਿੱਦਾਂ ਹੀ ਲਗਾਤਾਰ ਆਉਂਦਾ ਰਿਹਾ, ਦਵਾਈਆਂ ਤੇ ਨਹੀਂ ਸਗੋਂ ਗਵਾਹੀਆਂ ਤੇ ਵਿਸ਼ਵਾਸ ਕੀਤਾ, ਲਗਾਤਾਰ ਸੁਣਦਾ ਰਿਹਾ, ਉਹਨਾਂ ਗਵਾਹੀਆਂ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਗ੍ਰਹਿਣ ਕਰਦੇ ਰਿਹਾ ਔਰ ਅੱਜ ਪੂਰੀ ਤਰ੍ਹਾਂ ਆਜ਼ਾਦ ਹੋ ਕੇ ਵੱਡੀ ਗਵਾਹੀ ਦੇ ਨਾਲ ਆਏ ਹੋ।
ਹਾਂਜੀ ਸਿਸਟਰ। ਜੀ ਸਿਸਟਰ। ਜੀ ਸਿਸਟਰ। ਹਾਂਜੀ। ਹਾਂਜੀ ਸਿਸਟਰ ਮੈਂ
ਉਸ ਇੱਕ ਸਾਲ ਪੁਰਾਣੇ ਚੈਸਟ ਦੇ ਦਰਦ ਤੋਂ ਵੀ ਹੁਣ ਪੂਰੀ ਤਰ੍ਹਾਂ ਆਜ਼ਾਦ ਹੋ ਚੁੱਕੇ। ਤੇ ਲਕੋਰੀਏ ਦੀ ਪ੍ਰੋਬਲਮ ਕਿੰਨੇ ਸਮੇਂ ਤੋਂ ਸੀ?
ਜੀ ਸਿਸਟਰ। ਉਹ ਤਾਂ ਸਿਸਟਰ ਮੈਨੂੰ ਕਾਫੀ ਟਾਈਮ ਤੋਂ ਸੀਗੀ, ਮਤਲਬ ਕੁਝ ਦੱਸ ਹੀ ਨਹੀਂ ਸਕਦੀ।
ਦਸ ਬਾਰਾਂ ਸਾਲ ਤੋਂ ਪ੍ਰੋਬਲਮ ਸੀਗੀ ਉਹ ਮੈਨੂੰ।
ਤੇ ਦਵਾਈਆਂ ਨਹੀਂ ਲਈਆਂ?
ਸਿਸਟਰ, ਕਾਫੀ ਜ਼ਿਆਦਾ ਦਵਾਈਆਂ ਤਾਂ ਲੈਂਦੇ ਰਹੇ, ਵੀਕਨੈਸ ਵੀ ਬਹੁਤ ਆਉਂਦੀ ਰਹੀ। ਜਦੋਂ ਤੇ ਮੈਨੂੰ ਪ੍ਰੋਬਲਮ ਹਟੀ ਤੇ ਮੇਰੀ ਅਹ, ਮਤਲਬ ਸਿਹਤ ਵੀ ਅੱਛੀ ਬਣਨ ਲੱਗ ਗਈ ਹੈ। ਨਹੀਂ ਤਾਂ ਸਿਸਟਰ, ਮੈਂ ਬਹੁਤ ਜ਼ਿਆਦਾ ਵੀਕਨੈਸ ਹਾਲਤ 'ਚ ਸੀਗੀ ਮੈਂ।
ਦਵਾਈਆਂ ਲੈਣ ਦੇ ਬਾਵਜੂਦ ਕੋਈ ਫਰਕ ਨਹੀਂ ਪਿਆ?
ਨਹੀਂ ਸਿਸਟਰ।
ਤੇ ਫਿਰ ਮਹਾਸਾਮਰਥ ਦੇ ਅੰਦਰ ਹੀ ਆਏ ਹੋ।
ਹਾਂਜੀ ਸਿਸਟਰ, ਜਦੋਂ ਦੀ ਮੈਂ ਇੱਥੇ ਮਖੂ ਭਵਨ ਚ ਆਉਣ ਲੱਗੀ ਹਾਂ, ਮੈਂ ਸਿਰ ਦਰਦ ਦੀ ਗੋਲੀ ਤੱਕ ਨਹੀਂ ਕਦੇ ਲਈ, ਸਿਰ ਦਰਦ ਦੀ ਗੋਲੀ ਤੱਕ, ਜਦੋਂ ਦੀ ਵੀ ਮੈਂ ਇੱਥੇ ਆਉਣ ਲੱਗੀ ਹਾਂ।
ਕਿਉਂਕਿ ਜਦੋਂ ਦੇ ਆਉਣਾ ਸ਼ੁਰੂ ਕੀਤਾ, ਉਹ ਜੋ ਸਭ ਪ੍ਰਭਾਵ ਸੀਗੇ ਤੁਹਾਡੀ ਜ਼ਿੰਦਗੀ ਦੇ, ਉਹ ਬਦਲ ਚੁੱਕੇ ਨੇ।
ਹਾਂਜੀ ਸਿਸ
ਔਰ ਜਿੱਦਾਂ ਕਿ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਫਾਦਰ ਸਾਹਿਬ ਪਿਛਲੇ ਦਿਨਾਂ ਤੋਂ ਹੀ ਲਗਾਤਾਰ ਸਾਨੂੰ ਦੱਸ ਰਹੇ ਨੇ ਪਾਕ ਰੂਹ ਜੀ ਦੇ ਬਾਰੇ ਔਰ ਪਾਕ ਰੂਹ ਜੀ ਦੇ ਬਾਰੇ ਸਿਖਾ ਰਹੇ ਨੇ।
ਹਾਂਜੀ। ਹਾਂਜੀ।
ਔਰ ਉਹਨਾਂ ਦੇ ਸ਼ਬਦ ਸੀਗੇ ਕਿ ਜਦੋਂ ਪਾਕ ਰੂਹ ਜੀ ਨੂੰ ਤੁਸੀਂ ਗਹਿਰਾਈ ਦੇ ਨਾਲ ਸਮਝੋਗੇ, ਪਾਕ ਰੂਹ ਜੀ ਦੇ ਨਾਲ ਆਪਣਾ ਰਿਸ਼ਤਾ ਮਜ਼ਬੂਤ ਕਰੋਗੇ, ਤਾਂ ਤੁਹਾਡੇ ਸਭ ਪ੍ਰਭਾਵ ਬਦਲ ਜਾਣਗੇ।
ਜੀ।
ਔਰ ਸੇਮ ਜਿੱਦਾਂ ਤੁਸੀਂ ਪਾਕ ਰੂਹ ਜੀ ਦੇ ਨਾਲ ਆਪਣੇ ਰਿਸ਼ਤੇ ਨੂੰ ਮਜ਼ਬੂਤ ਕੀਤਾ, ਆਪਣੇ ਹਰ ਇੱਕ ਹਿੱਸੇ ਦੇ ਅੰਦਰ ਪਾਕ ਰੂਹ ਜੀ ਦਾ ਸਵਾਗਤ ਕੀਤਾ, ਪਾਕ ਰੂਹ ਜੀ ਨੂੰ ਸਮਝਿਆ, ਔਰ ਅੱਜ ਸਭ ਪ੍ਰਭਾਵ ਪੂਰੀ ਤਰ੍ਹਾਂ ਬਦਲ ਚੁੱਕੇ ਨੇ।
ਜੀ ਜੀ ਜੀ
ਔਰ ਕੇਵਲ ਖੁਦ ਦੀ ਜ਼ਿੰਦਗੀ ਦੇ ਅੰਦਰ ਨਹੀਂ, ਪੂਰੇ ਪਰਿਵਾਰ ਦੀ ਜ਼ਿੰਦਗੀ ਦੇ ਅੰਦਰ ਵੀ ਪ੍ਰਭਾਵ ਬਦਲਣੇ ਸ਼ੁਰੂ ਹੋ ਚੁੱਕੇ ਨੇ।
ਜੀ ਸਿਸਟਰ ਸਿਸਟਰ ਮੇਰੇ ਨਾ ਇੱਕ ਦੁਸ਼ਟ ਆਤਮਾ ਸੀਗਾ ਮੇਰੇ 'ਚ, ਜੋ ਕਿ ਪਰਮੇਸ਼ਰ ਨੂੰ ਸਭ ਪਤਾ, ਪਰਮੇਸ਼ਰ ਸਭ ਜਾਣੀ ਜਾਣੇ। ਸਿਸਟਰ, ਮੈਂ ਇੰਨੀ ਜ਼ਿਆਦਾ ਪਰੇਸ਼ਾਨ ਸੀਗੀ, ਪਰਮੇਸ਼ਰ ਨੇ ਮੈਨੂੰ ਤਿੰਨ ਮਹੀਨਿਆਂ ਤੋਂ ਉਸ ਦੁਸ਼ਟ ਆਤਮਾ ਤੋਂ ਵੀ ਆਜ਼ਾਦ ਕੀਤਾ ਹੈ।
ਉਹ ਦੁਸ਼ਟ ਆਤਮਾ ਦੇ ਕਰਕੇ ਕੀ ਕੀ ਹੁੰਦਾ ਸੀ?
ਸੁਪਨੇ ਰਾਹੀਂ ਗਲਤ ਅਟੈਕ ਹੋਣੇ, ਪਰਮੇਸ਼ਰ ਸਭ ਜਾਣਦਾ, ਮੈਂ ਦੱਸ ਨਹੀਂ ਸਕਦੀ ਵੀ ਇੰਨਾ ਜ਼ਿਆਦਾ।
ਕਿ ਸੁਪਨੇ ਦੇ ਰਾਹੀਂ ਉਹ ਦੁਸ਼ਟ ਆਤਮਾ ਤੁਹਾਡੇ ਉੱਪਰ ਅਟੈਕ ਕਰਦੇ ਸੀ, ਗਲਤ ਸਬੰਧ ਬਣਾਉਂਦੀ ਸੀ, ਜਿਸ ਦੇ ਕਰਕੇ ਪਰੇਸ਼ਾਨ ਸੀ ਔਰ ਕਿਸੇ ਨੂੰ ਦੱਸ ਵੀ ਨਹੀਂ ਪਾਉਂਦੇ ਸੀ।
ਹਾਂਜੀ। ਜੀ ਸਿਸਟਰ।
ਪਰ ਜਿੱਦਾਂ ਹੀ ਆਂਦੇ ਰਹੇ, ਪਾਕ ਰੂਹ ਜੀ ਦਾ ਸਵਾਗਤ ਕਰਦੇ ਰਹੇ, ਲਗਾਤਾਰ ਲੇ ਹੈਂਡ ਪ੍ਰੇਅਰ ਹੁੰਦੀ ਰਹੀ, ਮਹਾਅਭਿਸ਼ੇਕ ਹੁੰਦਾ ਰਿਹਾ, ਔਰ ਉਸੇ ਸਮੇਂ ਉਹ ਦੁਸ਼ਟ ਆਤਮਾ ਵੀ ਤੁਹਾਨੂੰ ਛੱਡ ਕੇ ਜਾ ਚੁੱਕਾ ਹੈ ਔਰ ਅੱਜ ਪੂਰੀ ਤਰ੍ਹਾਂ ਆਜ਼ਾਦ ਹੋ ਕੇ ਗਵਾਹੀ ਦੇ ਨਾਲ ਆਏ।
ਜੀ ਹਾਂਜੀ। ਮੈਨੂੰ ਲੱਗਦਾ ਨਹੀਂ ਸੀ ਸਿਸਟਰ ਵੀ ਮੈਂ ਇਸ ਇਹਦੇ ਤੋਂ ਆਜ਼ਾਦ ਹੋ ਜਾਵਾਂਗੀ, ਪਰ ਪਰਮੇਸ਼ਰ ਨੇ ਵੀ ਆਜ਼ਾਦ ਕੀਤਾ ਹੈ। ਤੇ ਸਿਸਟਰ, ਮੈਂ ਬੱਚਿਆਂ ਤੋਂ ਦੂਰ ਆ, ਮੈਨੂੰ ਚਾਰ ਸਾਲ ਹੋ ਗਏ ਨੇ। ਮੇਰੀ ਅ, ਵੀ ਕੋਈ ਪ੍ਰੋਬਲਮ ਸੀਗੀ ਜਿਹਦੇ ਕਰਕੇ ਮੈਂ ਬੱਚਿਆਂ ਤੋਂ ਦੂਰ ਹੋ ਗਈ। ਅੱਜ ਮਤਲਬ ਮੈਨੂੰ ਪਰਮੇਸ਼ਰ ਤੋਂ ਵਿਸ਼ਵਾਸ ਹੈ ਕਿ ਮੇਰੇ ਬੱਚਿਆਂ ਨਾਲ ਅੱਜ ਮੈਂ ਮਤਲਬ ਕਿ ਕੁਛ ਨਾ ਕੁਛ ਉਹਨਾਂ ਦੁਆਰਾ ਅ, ਗੱਲ ਹੋ ਜਾਂਦੀ ਹੈ ਵੀ ਕੋਈ ਨਾ ਕੋਈ ਮੈਨੂੰ ਸੁੱਖ ਸਾਂਦ ਬੱਚਿਆਂ ਤੇ ਮਿਲ ਜਾਂਦੀ। ਸਿਰਫ ਕਿਵੇਂ ਹੋਇਆ, ਮੈਂ ਇੱਥੇ ਭਵਨ 'ਚ ਆਉਣ ਨਾਲ ਹੀ ਮੇਰਾ ਇਹ ਸਭ ਹੱਲ ਹੋਇਆ ਹੈ।
ਕਿਉਂਕਿ ਜਿੱਦਾਂ ਹੀ ਪਾਕ ਰੂਹ ਜੀ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਲਿਆ ਹੈ, ਤਾਂ ਫਾਦਰ ਸਾਹਿਬ ਦੇ ਸ਼ਬਦ ਹੈ ਕਿ ਪਾਕ ਰੂਹ ਜੀ ਦਾ ਸਵਾਗਤ ਕਰਨ ਦੇ ਨਾਲ ਹੀ ਤੁਹਾਡੀ ਜ਼ਿੰਦਗੀ ਦੇ ਅੰਦਰੋਂ ਗਵਾਹੀਆਂ ਤੇ ਗਵਾਹੀਆਂ ਆਉਣਗੀਆਂ, ਗਵਾਹੀਆਂ ਦੇ ਢੇਰ ਲੱਗੇ ਰਹਿਣਗੇ।
ਜੀ ਸਿਸਟਰ।
ਔਰ ਪਾਕ ਰੂਹ ਜੀ ਨੇ ਜੋ ਤੁਹਾਨੂੰ ਹਰ ਇੱਕ ਹਿੱਸੇ ਦੇ ਅੰਦਰ ਸੰਭਾਲਣਗੇ।
ਹਾਂਜੀ।
ਔਰ ਜਿੱਦਾਂ ਹੀ ਪਾਕ ਰੂਹ ਜੀ ਨੂੰ ਲਿਆ ਔਰ ਵੱਡੀਆਂ ਗਵਾਹੀਆਂ ਦੇ ਨਾਲ ਆ ਰਹੇ ਔਰ ਬਹੁਤ ਜਲਦ ਇੱਕ ਹੋਰ ਵੱਡੀ ਗਵਾਹੀ ਦੇ ਨਾਲ ਆ ਰਹੇ ਹੋ,
ਸਿਸਟਰ, ਮੈਨੂੰ ਇੰਨਾ ਹੈ ਹੀ ਨਹੀਂ ਸੀਗਾ ਵੀ ਮੇਰੇ ਬੱਚੇ ਜਿੱਤਣਗੇ, ਕਿਉਂਕਿ ਮੈਂ ਬੱਚਿਆਂ ਦੇ ਕੋਲ ਨਹੀਂ ਆ, ਮੈਂ ਮੰਮੀ ਪਾਪਾ ਕੋਲ ਹੀ ਰਹਿ ਰਹੀ ਹਾਂ।
ਕਿਉਂਕਿ ਬੱਚਿਆਂ ਤੋਂ ਦੂਰ ਰਹਿ ਰਹੇ ਹੋ।
ਹਾਂਜੀ, ਸਿਰਫ
ਪਰ ਫਾਦਰ ਸਾਹਿਬ ਜੋ ਸ਼ਬਦ ਬੋਲ ਰਹੇ ਹੋ, ਉਹਨਾਂ ਸ਼ਬਦਾਂ ਨੂੰ ਹੀ ਕੇਵਲ ਆਪਣੇ ਬੱਚਿਆਂ ਦੇ ਲਈ ਗ੍ਰਹਿਣ ਕਰਦੇ ਰਹੇ ਔਰ ਅੱਜ ਉਸੇ ਦਾ ਰਿਜ਼ਲਟ ਹੈ ਕਿ ਜੋ ਵੱਡੀਆਂ ਗਵਾਹੀਆਂ ਦੇ ਨਾਲ ਆਏ ਹੋ।
ਹਾਂਜੀ, ਲੈ ਐਂਡ ਕਰਾਉਂਦੇ ਰਹੇ। ਹਾਂਜੀ, ਆਮੇਨ। ਆਮੇਨ।
ਕੀ ਕਹਿਣਾ ਚਾਹੋਗੇ ਫਿਰ ਸੁਣਨ ਵਾਲੇ ਨੂੰ?
ਮੈਂ ਇਹੀ ਚਾਹੁੰਦੀ ਹਾਂ, ਜਿੰਦਾ ਕੋਈ ਆਸਰਾ ਨਹੀਂ, ਜਿਹੜੇ ਜਿਹੜੇ ਸਾਰੇ ਬੇਸਹਾਰੇ ਨੇ, ਇੱਥੇ ਆਣ ਤੇ ਵੱਡੀਆਂ ਅਗਵਾਈਆਂ ਨੂੰ ਪਾਉਣ। ਜੋ ਪਾਪਾ ਜੀ ਬੋਲਦੇ ਨੇ ਉਹ ਸ਼ਬਦਾਂ ਨੂੰ ਰਿਸੀਵ ਕਰਨਾ। ਅੱਜ ਮੈਂ ਵੀ ਪਾਪਾ ਜੀ ਦੇ ਜੋ ਵੀ ਸ਼ਬਦ ਨੇ, ਬੱਚਿਆਂ ਨੂੰ ਮਿਲਾਉਣ ਦੇ ਸ਼ਬਦ, ਕੋਰਟ ਕੇਸ ਜਿੱਤਣ ਦੇ ਸ਼ਬਦ ਮੈਂ ਰਿਸੀਵ ਕਰਦੀ ਹਾਂ। ਅੱਜ ਪਰਮੇਸ਼ਵਰ ਮੈਨੂੰ ਵੱਡੀਆਂ ਜਿੱਤਾਂ ਨਾਲ ਖੜਾ ਕਰ ਰਿਹਾ ਹੈ। ਸੋ ਸਾਰੀ ਕਲੀਸਿਆ ਇੱਥੇ ਆਵੇ, ਸਾਰੇ ਬੰਧਨਾਂ ਤੋਂ, ਸਭ ਪਾਪਾਂ ਤੋਂ ਆਜ਼ਾਦੀ ਇੱਥੋਂ ਹੀ ਮਿਲੇਗੀ, ਹੋਰ ਕਿਤੋਂ ਨਹੀਂ ਮਿਲਣੀ। ਮੈਂ ਵੀ ਬੜੇ ਸਿਆਣੇ ਬੱਚਿਆਂ ਭਰੇ ਸਿਆਣੇ ਵੀ ਘੁੰਮੇ, ਸਭ ਕੁਝ ਸਭ ਕੁਝ ਵੇਖ ਲਿਆ, ਪਰ ਮੈਨੂੰ ਕਿਤੇ ਵੀ ਕੁਝ ਨਹੀਂ ਮਿਲਿਆ। ਪਰ ਹੁਣ ਮੈਂ ਸਹੀ ਜਗ੍ਹਾ ਤੇ ਆਈ ਹਾਂ, ਪਰਮੇਸ਼ਰ ਨੇ ਇੱਥੋਂ ਹੀ ਮੈਨੂੰ ਸਭ ਕੁਝ ਦਿੱਤਾ ਹੈ।
ਉਠਾਓ ਕਲੀਸਿਆ ਆਪਣੇ ਹੱਥਾਂ ਨਾਲ, ਤਾਰੀਫ ਕਰੋ ਜ਼ੋਰਦਾਰ ਤਾੜੀਆਂ ਦੇ ਨਾਲ ਇਸ ਵੱਡੀ ਗਵਾਹੀ ਦੇ ਲਈ।
ਹਾਂ।
ਰੋਂਦੇ ਨੂੰ ਹਸਾਉਣ ਲਈ ਮਹਾ ਅਭਿਸ਼ੇਕ ਆਇਆ ਏ। ਰੋਂਦੇ ਨੂੰ ਹਸਾਉਣ ਲਈ ਮਹਾ ਅਭਿਸ਼ੇਕ ਆਇਆ ਏ। ਮਹਾ ਅਭਿਸ਼ੇਕ ਆਇਆ ਏ। ਮਹਾ ਅਭਿਸ਼ੇਕ ਆਇਆ ਏ। ਸਾਨੂੰ ਖੁਸ਼ੀ ਨਾਲ ਭਰਦਾ ਏ। ਮਹਾ ਅਭਿਸ਼ੇਕ ਯਹੋਵਾ ਦਾ ਸਾਨੂੰ ਖੁਸ਼ੀ ਨਾਲ ਭਰਦਾ ਏ। ਮਹਾ ਅਭਿਸ਼ੇਕ ਯਹੋਵਾ ਦਾ। ਮਹਾ।